ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੋਨਾ। ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਟੀਮ ਨੇ ਦੋ ਡਰੱਗ ਪੈਡਲਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸੈਕਟਰ 45 ਨਿਵਾਸੀ ਪਮੇਸ਼ ਅਰੋੜਾ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਤੇ ਜਿਹੜਾ ਦੂਸਰਾ ਆਰੋਪੀ ਹੈ ਉਹਦੀ ਪਛਾਣ ਹਰਜਿੰਦਰ ਸਿੰਘ ਬਿੱਲਾ, ਜਿਹੜਾ ਕਿ 33 ਸਾਲ ਦੀ ਉਮਰ ਦੀ ਦੱਸੀ ਜਾ ਰਹੀ ਹੈ ਤੇ ਡੇਰਾਬੱਸੀ ਦੇ ਪਿੰਡ ਜਿਹੜਾ ਬਾਂਕਰਪੁਰ ਹੈ ਉੱਥੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਹਰਜਿੰਦਰ ਸਿੰਘ ਉਰਫ ਬਿੱਲਾ ਹੈ, ਇਹ ਪਮੇਸ਼ ਅਰੋੜਾ ਲਈ ਕੰਮ ਕਰਦਾ ਹੈ ਤੇ ਪੂਰੇ ਟਰਾਈ ਸਿਟੀ ਵਿੱਚ ਡਰੱਗ ਵੇਚਦੇ ਨੇ। ਤੇ ਦੋਨੋਂ ਬੰਦੇ, ਇਹ ਦੋਨੋਂ ਜਣੇ ਜਿਹੜੇ ਗੁਰਦਾਸਪੁਰ ਦਾ ਇੱਕ ਕੁਖਿਆਤ ਗੈਂਗਸਟਰ ਹੈ ਆਪਣਾ ਰਾਜਨ ਪੱਟੀ ਤੇ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਗੈਂਗਸਟਰ ਜੱਗਾ, ਇਹ ਉਹਨਾਂ ਕੋਲੋਂ ਇਹ ਸਮਾਨ ਲਿਆਂਦੇ ਆ, ਚਿੱਟਾ ਜਿਹੜਾ ਕਿ ਉਹਨਾਂ ਕੋਲ ਲਿਆਂਦੇ ਆ ਤੇ ਉਹਨਾਂ ਦੇ ਅੱਗੇ ਬਾਰਡਰਾਂ ਵਿੱਚ ਜਿਹੜੇ ਹੈ ਕਿ ਲਿੰਕ ਦੱਸੇ ਜਾ ਰਹੇ ਆ। ਹਲੇ ਤੱਕ ਪੁਲਿਸ ਦੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਰਾਜਨ ਪੱਟੀ ਹੈ ਉਹਨੂੰ ਬੀਤੇ ਦਿਨਾਂ ਹੀ punjab police ਨੇ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ ਤੇ ਪੁਲਿਸ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਚੰਡੀਗੜ੍ਹ ਲਿਆਏਗੀ। ਤੇ ਦੂਸਰੀ ਓਰ ਜੱਗੇ ਦੀ ਪੁਲਿਸ ਨੇ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਦੋਨਾਂ ਕੋਲੋਂ 15 ਲੱਖ ਦੇ ਕਰੀਬ ਜਿਹੜਾ ਚਿੱਟਾ ਹੈ ਬਰਾਮਦ ਕੀਤਾ ਗਿਆ ਹੈ। 300 ਦੇ ਕਰੀਬ ਜਿਹੜਾ ਚਿੱਟਾ ਹੈ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਹੈ ਤੇ ਨਾਲ ਪੁਲਿਸ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ ਤੇ ਚਾਰ ਜਿਹੜੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈ, ਜਿਸ ਦੇ ਚਲਦੇ ਸੈਕਟਰ 34 ਥਾਣੇ 'ਚ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਦੋਨਾਂ ਦੇ ਖਿਲਾਫ ਸੈਕਟਰ ਆਪਣਾ ਆਰਮਜ਼ ਐਕਟ 25, 54, 59 ਤੇ ਦੂਸਰੀ ਓਰ ਆਮ ਐਨਡੀਪੀਐਸ ਦੀ ਧਾਰਾ 21 ਦੇ ਤਹਿਤ ਕੇਸ ਦਰਜ ਜਿਹੜਾ ਕਰਵਾਇਆ ਗਿਆ ਹੈ। 4 ਦਿਨ ਦਾ ਦੋਨਾਂ ਦਾ ਰਿਮਾਂਡ ਹੈ ਤੇ ਦੋਨਾਂ ਕੋਲੋਂ ਪੁੱਛਗਿੱਛ ਪੁਲਿਸ ਦੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਟੀਮ ਨੇ ਦੋ ਡਰੱਗ ਪੈਡਲਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸੈਕਟਰ 45 ਨਿਵਾਸੀ ਪਮੇਸ਼ ਅਰੋੜਾ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਤੇ ਜਿਹੜਾ ਦੂਸਰਾ ਆਰੋਪੀ ਹੈ ਉਹਦੀ ਪਛਾਣ ਹਰਜਿੰਦਰ ਸਿੰਘ ਬਿੱਲਾ, ਜਿਹੜਾ ਕਿ 33 ਸਾਲ ਦੀ ਉਮਰ ਦੀ ਦੱਸੀ ਜਾ ਰਹੀ ਹੈ ਤੇ ਡੇਰਾਬੱਸੀ ਦੇ ਪਿੰਡ ਜਿਹੜਾ ਬਾਂਕਰਪੁਰ ਹੈ ਉੱਥੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਹਰਜਿੰਦਰ ਸਿੰਘ ਉਰਫ ਬਿੱਲਾ ਹੈ, ਇਹ ਪਮੇਸ਼ ਅਰੋੜਾ ਲਈ ਕੰਮ ਕਰਦਾ ਹੈ ਤੇ ਪੂਰੇ ਟਰਾਈ ਸਿਟੀ ਵਿੱਚ ਡਰੱਗ ਵੇਚਦੇ ਨੇ। ਤੇ ਦੋਨੋਂ ਬੰਦੇ, ਇਹ ਦੋਨੋਂ ਜਣੇ ਜਿਹੜੇ ਗੁਰਦਾਸਪੁਰ ਦਾ ਇੱਕ ਕੁਖਿਆਤ ਗੈਂਗਸਟਰ ਹੈ ਆਪਣਾ ਰਾਜਨ ਪੱਟੀ ਤੇ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਗੈਂਗਸਟਰ ਜੱਗਾ, ਇਹ ਉਹਨਾਂ ਕੋਲੋਂ ਇਹ ਸਮਾਨ ਲਿਆਂਦੇ ਆ, ਚਿੱਟਾ ਜਿਹੜਾ ਕਿ ਉਹਨਾਂ ਕੋਲ ਲਿਆਂਦੇ ਆ ਤੇ ਉਹਨਾਂ ਦੇ ਅੱਗੇ ਬਾਰਡਰਾਂ ਵਿੱਚ ਜਿਹੜੇ ਹੈ ਕਿ ਲਿੰਕ ਦੱਸੇ ਜਾ ਰਹੇ ਆ। ਹਲੇ ਤੱਕ ਪੁਲਿਸ ਦੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਰਾਜਨ ਪੱਟੀ ਹੈ ਉਹਨੂੰ ਬੀਤੇ ਦਿਨਾਂ ਹੀ punjab police ਨੇ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ ਤੇ ਪੁਲਿਸ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਚੰਡੀਗੜ੍ਹ ਲਿਆਏਗੀ। ਤੇ ਦੂਸਰੀ ਓਰ ਜੱਗੇ ਦੀ ਪੁਲਿਸ ਨੇ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਦੋਨਾਂ ਕੋਲੋਂ 15 ਲੱਖ ਦੇ ਕਰੀਬ ਜਿਹੜਾ ਚਿੱਟਾ ਹੈ ਬਰਾਮਦ ਕੀਤਾ ਗਿਆ ਹੈ। 300 ਦੇ ਕਰੀਬ ਜਿਹੜਾ ਚਿੱਟਾ ਹੈ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਹੈ ਤੇ ਨਾਲ ਪੁਲਿਸ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ ਤੇ ਚਾਰ ਜਿਹੜੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈ, ਜਿਸ ਦੇ ਚਲਦੇ ਸੈਕਟਰ 34 ਥਾਣੇ 'ਚ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਦੋਨਾਂ ਦੇ ਖਿਲਾਫ ਸੈਕਟਰ ਆਪਣਾ ਆਰਮਜ਼ ਐਕਟ 25, 54, 59 ਤੇ ਦੂਸਰੀ ਓਰ ਆਮ ਐਨਡੀਪੀਐਸ ਦੀ ਧਾਰਾ 21 ਦੇ ਤਹਿਤ ਕੇਸ ਦਰਜ ਜਿਹੜਾ ਕਰਵਾਇਆ ਗਿਆ ਹੈ। 4 ਦਿਨ ਦਾ ਦੋਨਾਂ ਦਾ ਰਿਮਾਂਡ ਹੈ ਤੇ ਦੋਨਾਂ ਕੋਲੋਂ ਪੁੱਛਗਿੱਛ ਪੁਲਿਸ ਦੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਟੀਮ ਨੇ ਦੋ ਡਰੱਗ ਪੈਡਲਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਸੈਕਟਰ 45 ਨਿਵਾਸੀ ਪਮੇਸ਼ ਅਰੋੜਾ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਤੇ ਜਿਹੜਾ ਦੂਸਰਾ ਆਰੋਪੀ ਹੈ ਉਹਦੀ ਪਛਾਣ ਹਰਜਿੰਦਰ ਸਿੰਘ ਬਿੱਲਾ, ਜਿਹੜਾ ਕਿ 33 ਸਾਲ ਦੀ ਉਮਰ ਦੀ ਦੱਸੀ ਜਾ ਰਹੀ ਹੈ ਤੇ ਡੇਰਾਬੱਸੀ ਦੇ ਪਿੰਡ ਜਿਹੜਾ ਬਾਂਕਰਪੁਰ ਹੈ ਉੱਥੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਹਰਜਿੰਦਰ ਸਿੰਘ ਉਰਫ ਬਿੱਲਾ ਹੈ, ਇਹ ਪਮੇਸ਼ ਅਰੋੜਾ ਲਈ ਕੰਮ ਕਰਦਾ ਹੈ ਤੇ ਪੂਰੇ ਟਰਾਈ ਸਿਟੀ ਵਿੱਚ ਡਰੱਗ ਵੇਚਦੇ ਨੇ। ਤੇ ਦੋਨੋਂ ਬੰਦੇ, ਇਹ ਦੋਨੋਂ ਜਣੇ ਜਿਹੜੇ ਗੁਰਦਾਸਪੁਰ ਦਾ ਇੱਕ ਕੁਖਿਆਤ ਗੈਂਗਸਟਰ ਹੈ ਆਪਣਾ ਰਾਜਨ ਪੱਟੀ ਤੇ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਗੈਂਗਸਟਰ ਜੱਗਾ, ਇਹ ਉਹਨਾਂ ਕੋਲੋਂ ਇਹ ਸਮਾਨ ਲਿਆਂਦੇ ਆ, ਚਿੱਟਾ ਜਿਹੜਾ ਕਿ ਉਹਨਾਂ ਕੋਲ ਲਿਆਂਦੇ ਆ ਤੇ ਉਹਨਾਂ ਦੇ ਅੱਗੇ ਬਾਰਡਰਾਂ ਵਿੱਚ ਜਿਹੜੇ ਹੈ ਕਿ ਲਿੰਕ ਦੱਸੇ ਜਾ ਰਹੇ ਆ। ਹਲੇ ਤੱਕ ਪੁਲਿਸ ਦੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਰਾਜਨ ਪੱਟੀ ਹੈ ਉਹਨੂੰ ਬੀਤੇ ਦਿਨਾਂ ਹੀ punjab police ਨੇ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ ਤੇ ਪੁਲਿਸ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਚੰਡੀਗੜ੍ਹ ਲਿਆਏਗੀ। ਤੇ ਦੂਸਰੀ ਓਰ ਜੱਗੇ ਦੀ ਪੁਲਿਸ ਨੇ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਦੋਨਾਂ ਕੋਲੋਂ 15 ਲੱਖ ਦੇ ਕਰੀਬ ਜਿਹੜਾ ਚਿੱਟਾ ਹੈ ਬਰਾਮਦ ਕੀਤਾ ਗਿਆ ਹੈ। 300 ਦੇ ਕਰੀਬ ਜਿਹੜਾ ਚਿੱਟਾ ਹੈ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਹੈ ਤੇ ਨਾਲ ਪੁਲਿਸ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ ਤੇ ਚਾਰ ਜਿਹੜੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈ, ਜਿਸ ਦੇ ਚਲਦੇ ਸੈਕਟਰ 34 ਥਾਣੇ 'ਚ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਦੋਨਾਂ ਦੇ ਖਿਲਾਫ ਸੈਕਟਰ ਆਪਣਾ ਆਰਮਜ਼ ਐਕਟ 25, 54, 59 ਤੇ ਦੂਸਰੀ ਓਰ ਆਮ NDPS ਦੀ ਧਾਰਾ 21 ਦੇ ਤਹਿਤ ਕੇਸ ਦਰਜ ਜਿਹੜਾ ਕਰਵਾਇਆ ਗਿਆ ਹੈ। 4 ਦਿਨ ਦਾ ਦੋਨਾਂ ਦਾ ਰਿਮਾਂਡ ਹੈ ਤੇ ਦੋਨਾਂ ਕੋਲੋਂ ਪੁੱਛਗਿੱਛ ਪੁਲਿਸ ਦੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.